ਨਾ ਗਾਹਾਂ ਕੋਈ ਐ ਛੜਖੀ ਵੀ ਕੁਰਸੀ ਮੇਰੇ ਤਾਂ ਕੋ ਮੇਰੇ ਤਾਂ ਹਰੇਕ ਇਲੈਕਸ਼ਨ ਵਾਰੀ ਉਹ ਪੁ ਕਾਗਜ਼ ਭਰਦੇ ਆ ਉਹਦੇ ਚ ਉਹ ਦੱਸਣਾ ਪੈਂਦਾ ਐਫ ਆਈ ਡੀ ਆਰ ਦੇਣਾ ਪੈਂਦਾ ਹੈ ਜਾਇਦਾਦ ਦਾ ਮੇਰੇ ਤਾਂ ਘਟਦੀ ਹੈ ਹਰੇਕ ਵਾਰ 12 ਚ ਲਹਿਰੇ ਤੋਂ ਲੜਿਆ ਜਿੰਨੀ ਜਿੰਨੀ ਹੈਗੀ ਸੀ 10 ਦੀ 14 ਚ ਫੇਰ ਲੜਿਆ ਸੰਗਰੂਰੋਂ 12 ਨਾਲੋਂ ਘਟ ਗਈ 17 ਚ ਜਲਾਲਾਬਾਦ ਤੋਂ ਲੜਿਆ 14 ਨਾਲੋਂ ਘਟ ਗਈ 19 ਚ ਫੇਰ ਲੜਿਆ 17 ਨਾਲੋਂ ਘਟ ਗਈ 22 ਚ ਫੇਰ ਲੜਿਆ 19 ਨਾਲੋਂ ਘਟ ਗਈ ਫਕਾਦੇ ਬਾਅਦ ਮੈਂ ਤਾਂ ਬੰਬੇ ਵਾਲੇ ਆਵਾਜ਼ਾਂ ਮਾਰੀ ਜਾਂਦੇ ਕਹਿੰਦੇ ਆ ਜਾ ਯਾਰ ਤੂੰ ਕਿਹੜੇ ਕੰਮਾਂ 'ਚ ਪੈ ਗਿਆ ਟੋਬਿਆਂ ਦੇ ਫਿਰਦੌਸਾਂ ਨਾ ਕਦੇ ਕਿਤੇ ਫਿਰਦੌਸਾਂ ਉਹ ਮਗਾ ਯਾਰ ਹੁਣ ਜਿਹੜੇ ਕੰਮਾਂ 'ਚ ਪਾਤੇ ਰੱਬ ਨੇ ਪਾਤੇ ਹੁਣ ਨਹੀਂ ਪਿੱਛੇ ਮੁੜਦੇ ਹੁਣ ਤਾਂ ਲੋਕਾਂ ਦੇ ਹੱਕ 'ਚ ਹੀ ਖੜਾਂਗੇ ਹੁਣ ਤਾਂ ਜੋ ਮਰਜੀ ਹੋ ਜੇ ਜੋ ਮਰਜੀ ਕਰੀ ਉੱਥੇ ਨਾਲੇ ਪੈਸੇ ਮਿਲਦੇ ਸੀ ਨਾਲੇ ਏਸੀ ਹੋਟਲ ਆ ਮੇਰੇ ਨਾਲ ਦੇ ਹੀ ਨੇ ਸਾਰੇ ਪਟਿਆਲੇ ਤੋਂ ਹੀ ਅੱਦੇ ਤਾਂ ਜਿਹੜੇ ਫਿਲਮਾਂ 'ਚ ਆਉਂਦੇ ਆ ਬਿੰਨੂਰੀ ਕਰਮਜੀਤ ਅਨਮੋਲ ਬਿੰਨੂ ਜੁਗਨੂ ਵਾਲੇ ਸਾਰੇ ਉਹੀ ਨੇ ਸਾਰੇ ਉਹੀ ਨੇ ਫਿਲਮਾਂ ਫਿਲਮਾਂ ਸਾਰੇ ਉਹ ਮੈਨੂੰ ਕਹਿੰਦੇ ਨੇ ਬਾਈ ਜੀ ਆਜੋ ਯਾਰ ਕਰੀਏ ਕੁਝ ਮੈਂ ਕਹਾ ਯਾਰ ਨਹੀਂ ਹੁਣ ਨਹੀਂ ਹੁਣ ਤਾਂ ਬਾ ਰੱਬ ਨੇ ਇੱਧਰ ਪਾਤਾ ਪ੍ਰਮਾਤਮਾ ਹੀ ਸਮੱਤ ਬਖਸ਼ਦਾ ਜੋ ਵੱਲ ਬਖਸ਼ਤਾ ਹੈ ਜਾਂ ਕੁਛ ਕਿ ਭਾਈ ਇਹਨਾਂ ਦਾ ਮੱਥਾ ਲਾਉਣਾ ਨਹੀਂ ਇਹਨਾਂ ਦਾ ਕੋਈ ਮੱਥਾ ਲਾਉਂਦਾ ਸੀ ਜੀ 2014 ਦੀ ਗੱਲ ਯਾਦ ਕਰੋ ਜਦੋਂ ਸੰਗਰੂਰ ਤੋਂ ਲੜਦਾ ਸੀ ਕੋਈ ਮਜੀਠੀ ਅਵਰਦ ਬੋਲ ਸਕਦਾ ਸੀ ਜੀ ਹਿੱਕ ਤੇ ਹੱਥਾ ਮਾਰ ਕੇ ਬੋਲਦਾ ਸੀ ਮੈਂ ਵੀ ਤੂੰ ਨਸ਼ਾ ਵੇਚਦਾ ਠੀਕ ਹੈ ਇਹਨਾਂ ਕੋਲੇ ਵਕੀਲ ਵੱਡੇ ਨੇ ਇਹਨਾਂ ਕੋਲੇ ਸਾਬਨ ਨੇ ਸਾਰਾ ਕੁਝ ਹੈ ਬਾਤ ਜਾਣਗੇ ਕਿੰਨਾ ਜਰ ਬਾਤ ਜਾਣਗੇ ਅਸੀਂ ਵੀ ਵਕੀਲ ਸਾਡੇ ਕੋਲ ਹੀ ਬੱਡੇ ਨੇ ਕਰ ਰਹੀਆਂ ਠੀਕ ਸਾਰੇ ਕਾਗਜ਼ ਥੋੜਾ ਟਾਈਮ ਲੱਗ ਜਾਊਗਾ ਪਰ ਅਸੀਂ ਇਹ ਸਾਡੀ ਨੀਅਤ ਚ ਕੋਟ ਨਹੀਂ ਹੈਗਾ ਵੀ ਇਹਨੂੰ ਛੱਡਣਾ ਚਾਹੇ ਜੋ ਹੁਣ ਸਬੂਤ ਵੀ ਮਿਲੇ ਹੋਏ ਨੇ ਸਾਰਾ ਕੁਝ ਹੈ ਕੋਰਟਾਂ ਚ ਅਸੀਂ ਵੀ ਲੜ ਰਹੇ ਹਾਂ ਫਿਰ ਕੋਰਟਾਂ ਚ ਪਹਿਲਾਂ ਵਾਲੀਆਂ ਸਰਕਾਰਾਂ ਖਰਾਬ ਕਰ ਗਈਆਂ ਕੇਸ ਉਹ ਚਾਚਾ ਜੀ ਵੀ ਮਿਲੇ ਹੋਏ ਸੀ ਨਾ ਇਹ ਵੀ ਨਾਲ ਹੀ ਮਿਲੇ ਹੋਏ ਸੀ ਕੋਰਟ ਕੇਸ ਹੀ ਖਰਾਬ ਕਰਤੇ ਸਾਰੇ ਜਿੜ ਜਿੜੇ ਚ ਇਹ ਹੁੰਦੇ ਨੇ ਗਰੀਬ ਨੂੰ ਤੱਕ ਮੀਟਰ ਨੂੰ ਕੁੰਡੀ ਲਾਉਂਦਾ ਫੜਾ ਜਾਵੇ ਚੱਲ ਵੀ 70 ਦਿਨ ਜੇਲ੍ਹ ਚ ਇੱਥੇ ਸਾਰੇ ਪੰਜਾਬ ਨੂੰ ਖਾ ਗਏ ਕੋਈ ਪੁੱਛਦੇ ਨਹੀਂ ਸੀ ਇਹਨਾਂ ਨੂੰ ਸੋ ਇਸ ਕਰਕੇ ਕਦੇ ਵੀ ਮੇਰੇ ਵਾਲੇ ਪਾਸਿਓ ਇਹ ਨਾ ਸੋਚੋ ਕਿ ਅਸੀਂ ਕੋਈ ਐਦਾਂ ਦੀ ਪਾਲਿਸੀ ਬਣਾਵਾਂਗੇ ਜਿਹਦਾ ਪੰਜਾਬੀਆਂ ਨੂੰ ਨੁਕਸਾਨ ਹੁੰਦਾ ਹੋਵੇ ਕੋਈ ਫਾਈਲ ਤੇ ਐਦਾਂ ਦੇ ਸਾਈਨ ਨਹੀਂ ਕਰੂੰਗਾ ਜਿਹਦੇ ਨਾਲ ਪੰਜਾਬ ਦੀ ਇੱਕ ਵੀ ਬੰਦ ਦਾ ਚੁੱਲਾ ਜਿਹੜਾ ਉਹ ਬੁਝਦਾ ਹੋਵੇ ਅਸੀਂ ਚੁੱਲ੍ਹੇ ਬਜਾਉਣ ਨਹੀਂ ਆਏ ਅਸੀਂ ਚੁੱਲ੍ਹੇ ਬਾਲਣ ਆਏ ਅਸੀਂ ਖੈਰ ਮੰਗਣ ਵਾਲੇ ਲੋਕਾਂ ਸਰਬੱਤ ਦਾ ਭਲਾ ਮੰਗਣ ਵਾਲੀ ਕੁਰਬਾਨੀ ਹਰ ਟਾਈਮ ਚਲ ਕਰੇ ਵੀ ਚਲਦੀ ਹੈ ਦੋ ਟਾਈਮ ਗੁਰਦੁਆਰਾ ਸਾਹਿਬ ਵਾਲੇ ਸਪੀਕਰਾਂ ਚੋਂ ਸਰਬੱਤ ਦੇ ਭਲੇ ਦੀ ਅਪਰ ਅਰਦਾਸ ਕਰਨ ਵਾਲੇ ਬੰਦੇ ਆ ਦਸਾਂ ਨਾ ਹੋਂ ਦੀ ਕਮਾਈ ਕਰਕੇ ਖਾਣ ਵਾਲੇ ਬੰਦੇ ਆ ਸੋ ਇਹਨਾਂ ਨੂੰ ਜਿਹੜੇ ਕਮਾਏ ਨਹੀਂ ਕਿੱਧਰ ਲੈ ਜਾਣਗੇ ਇਹ ਚੋਰੀ ਦੇ ਪੁੱਤ ਗੱਬਰੂ ਨਹੀਂ ਹੁੰਦੇ ਹੁੰਦੇ ਕਿੱਥੇ ਲੈ ਜਾਣਗੇ ਇੱਥੇ ਨਿਕਲਣੇ ਆ ਦੇਖੋ ਤੁਸੀਂ ਇੱਥੇ ਨਿਕਲਣ ਗੱਪਾ ਕਹਿੰਦੇ ਆ ਕਿ ਸਵਰਗ ਨਰਕ ਇੱਥੇ ਹੁੰਦੇ ਨੇ ਕਿਸੇ ਨਾ ਕਿਸੇ ਰੂਪ ਚ ਰੱਬ ਫਿਰ ਕਰਦੰਦਰ ਕੋਈ ਨਾ ਕੋਈ سزا ਦੇ ਦਿੰਦਾ। ਕੋਈ ਕਿਸੇ ਦਾ ਕਿਸੇ ਦਾ ਹੱਕ ਨਹੀਂ ਮਾਰਿਆ ਹੋਊਗਾ। ਕੋਰ ਦੇਖੋ 2 ਨੰਬਰ ਦੇ ਪੈਸੇ ਦਾ ਮਤਲਬ ਇਹ ਹੈ ਕਿ ਕਿਸੇ ਨਾ ਕਿਸੇ ਦਾ ਹੱਕ ਮਾਰਿਆ ਹੋਊਗਾ। ਗਰੀਬ ਦਾ ਹੱਕ ਮਾਰਿਆ ਹੋਊ। ਉਹਨੇ ਉਹਨੇ ਵਾਦਵਾ ਦਿੱਤੀ ਹੋਣੀ। ਵਾਦਵਾ ਫਿਰ ਜਾਂਦੀ ਹੈ ਸਿੱਧੀ ਕਹਿੰਦੇ ਪ੍ਰਮਾਤਮਾ ਦੀ ਦਰਗਾਹ ਤੇ ਗਰੀਬ ਦੀ ਹਾ ਇੱਕੋ ਹੀ ਰਸਤਾ ਹੈ। ਸਿੱਧਾ ਬਾਈਪਾਸ ਨਹੀਂ ਹੈਗਾ ਉਹ ਚ ਕੋਈ। ਸਿੱਧੀ ਜਾਂਦੀ ਹੈ ਫਿਰ ਲੱਗਦੀ ਹੈ ਉਹ ਕਦੇ। ਤੇ ਹੁਣ ਹਾ ਹੀ ਲੱਗੀ ਹੋਈ ਹੈ। ਪત્રਕਾਰ ਮੈਨੂੰ ਕਹਿੰਦੇ ਸੁਖਵੀਰਵਾਲ ਦੀ ਲੱਤ ਤੇ ਬਲੱਸਤ ਲੱਗਿਆ ਮੈਂ ਕਿਹਾ ਹੁਣ ਜਿਹਦੇ ਅਕਾਲ ਤਖਤ ਸਭ ਜਾ ਕੇ ਰੱਬ ਦੇ ਘਰੇ ਜਿਹਦੀ ਲੱਤਾਂ ਟੁੱਟ ਜਣ ਉਹਦੇ ਉੱਤੇ ਮੈਂ ਕੀ ਬੋਲੂਗਾ ਬਈ ਹੁਣ ਮੈਂ ਕਿਹਾ ਨਾ ਆਪ ਹੀ ਸਜਿਆ ਦੇ ਜਾਂਦਾ ਆਪ ਹੀ ਨਾ ਕਿਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਦੇਖੋ ਕਿਵੇਂ ਅਕਾਲ ਤਖਤ ਸਭ ਨਾਲ ਖੇਡ ਰਹੇ ਨੇ ਮਤਲਬ ਪਰ ਮੈਨੂੰ ਐ ਸਮਝ ਰੱਖਿਆ ਠੀਕ ਹੈ ਹੁਣ ਬਿਰਸਾ ਸਿੰਘ ਬਲਟੋਆ ਨੂੰ ਵੀ ਕਰਾਉਣਗੇ ਬਹਾਲ ਦੇਤੀਓ ਨੇ ਕੱਲ੍ਹ ਜੀਣਾ ਉਹਨੂੰ ਬਹਾਲ ਕਰਨਗੇ ਵਾਪਸ ਲੈਣਗੇ ਬਹੁਤ ਨਾਮਵਰ ਲੀਡਰ ਉਹਨਾਂ ਦਾ ਬੇਦਾਗ ਲੀਡਰ ਉਹਨਾਂ ਦਾ ਹੋਰ ਦੇਖ ਲਿਓ ਆ ਜਿਹੜਾ ਫਖਰੇ ਕੌਮ ਦਾ ਜਿਹੜਾ ਵਾਪਸ ਲਿਆ ਉਹ ਵੀ ਉਹ ਵੀ ਵਾਪਸ ਕਰਾਉਣਗੇ ਬਾਦ ਸਾਹਿਬ ਨੂੰ ਬਹਾਲ ਕਰਤਾ ਜੀ ਉਹ ਨਹੀਂ ਮਤਲਬ ਸਾਰੇ ਕਰਾਉਣਗੇ ਹੱਕ ਚ ਜ਼ਹਿਦਾਰ ਬਦਲਦੇ ਨੇ ਨਾ ਦੋਨੋਂ ਜਿਹੜੇ ਤਾਂ ਤਾਂ ਮੁਲਾਜ਼ਮ ਕਹਿੰਦੇ ਨੇ ਆਪਦੇ ਅੱਪਾ ਕੱਲ ਤੱਕ ਸਾਰ ਨੂੰ ਮੱਥਾ ਟੇਕਦੇ ਆਂ ਵੀ ਚਲੋ ਦਰਸ਼ਨ ਹੋ ਗਏ ਇਹਨਾਂ ਦਾ ਕਾਹੇ ਦਰਸ਼ਨ ਨੇ ਇਹਨਾਂ ਦਾ ਬਿਜ਼ਨਸ ਏ ਧੰਦਾ ਹੈ ਸੋ ਇਸ ਕਰਕੇ ਇਹਨਾਂ ਨੇ ਧਰਮ ਨੂੰ ਹਮੇਸ਼ਾ ਵਰਤਿਆ ਜਿਵੇਂ ਸ਼ਿਪ ਕਲੀਨ ਹੁੰਦੀ ਕੋੜ ਕੇ ਲਈ ਵੀ ਕਹਿੰਦੇ ਨੇ ਆਪਾਂ ਉਹ ਸੌਰੀ ਰਾਤ ਕੀੜੇ ਮਕੋੜੇ ਮच्छਰ ਮੁਚਰ ਖਾ ਕੇ ਦਿਨ ਚੜ ਦੇ ਨੂੰ ਗੁਰੂ ਸਾਹਿਬ ਦੀ ਫੋਟੋ ਦੇ ਉੱਲੇ ਲੁਕ ਜਾਂਦੀ ਹੈ ਆਪਾਂ ਮਾ ਸਾਡੇ ਕੀ ਜਾਂਦੇ ਰਹਿੰਦੇ ਨੇ ਪਿੱਛੇ ਉਹ ਹੁੰਦੀ ਹੈ ਇਹ ਬਾਦਲ ਘੁਰੀਏ ਇਹ ਬੋ ਨਾ ਡੱਬ ਰਹੇ ਆ ਲੁਕਦੇ ਰਹੇ ਗੁਰੂ ਧਰਮ ਦੇ ਧਰਮ ਦੇ ਮਾਗਰਲੇ ਪਾਸੇ ਲੁਕ ਜਾਂਦੇ ਆ ਜਦੋਂ ਇਹ ਨਹੀਂ ਸਰਕਾਰ ਨਹੀਂ ਹੁੰਦੀ ਉਹਦੀ ਪੰਥ ਨੂੰ ਖਤਰਾ ਜਿੱਦਾਂ ਸਰਕਾਰ ਆ ਕਿ ਉਹ ਤੇ ਸੁਮੇਸ਼ ਸੈਣੀ ਡੀਜੀਪੀ ਉਹਦਾ ਜਿੰਨੇ ਜਿਨ੍ਹਾਂ ਨੇ ਮਤਲਬ ਕੋਈ ऐसे काम ਕੀਤੇ ਨੇ ਉਹ ਸਾਰੇ ਹੀ ਅਫਸਰ ਉਹਦਾ ਸਾਰਾ ਕੁਝ ਠੀਕ ਸੋ ਇਹ ਇਹ ਚੀਜ਼ਾਂ ਨੇ ਪੰਨਾ ਆ ਡਵੈਲਪਮੈਂਟ ਦੇ ਕੰਮਾਂ ਤੋਂ ਰੋਕ ਹੀ ਦਿੱਤਾ ਆਪਾਂ ਇੱਧਰਲੇ ਪਾਸੇ ਹੋ ਜਾਨੇ ਡਵੈਲਪਮੈਂਟ ਦੇ ਕੰਮਾਂ ਚ ਰੋਕ ਤਾਂ ਅਸੀਂ ਸਿਰਫ ਡਵੈਲਪਮੈਂਟ ਦੇ ਕੰਮ ਸੋਚਦੇ ਆਂ ਜੀ ਕਦੇ ਮੈਂ ਤੁਹਾਨੂੰ ਧਰਮ ਦੀ ਗੱਲ ਕਰਦਾ ਰਾਂ ਵੀ ਵੋਟਾਂ ਮੰਗਣ ਵਾਸਤੇ ਕਦੇ ਧਰਮ ਦੀ ਵਰਤੋਂ ਕੀਤੀ ਹੋਵੇ ਨਾ ਤੁਹਾਡੀ ਮਰਜ਼ੀ ਹੈ ਧਰਮ ਤੁਹਾਡਾ ਨਿੱਜੀ ਹੈ ਕਿਸੇ ਨੂੰ ਨਿੰਮ ਪੂਜ ਕੇ ਸੰਤੁਸ਼ਟੀ ਮਿਲਦੀ ਹੈ ਤਾਂ ਮੈਨੂੰ ਕੋਈ ਹੱਕ ਨਹੀਂ ਹੈਗਾ ਕਿ ਮੈਂ ਕਹਾ ਕਿ ਤੇਰੇ ਨਿਮ ਨਾਮੋਂ ਮੇਰੀ ਟਾਲੀ ਚੰਗੀ ਐ ਭਾਈ ਮੈਨੂੰ ਟਾਲੀ ਮੇ ਪੂਜ ਕੇ ਮਿਲਦੀ ਹੋਊਗੀ ਹਾਂ ਪਰ ਵੋਟਾਂ ਵੇਲੇ ਨਿਮ ਦੇ ਨਾਂ ਤੇ ਜਾਂ ਟਾਲੀ ਦੇ ਕਹਿਣ ਤੇ ਵੋਟਾਂ ਨਾ ਪਾਓ ਉਦੋਂ ਤੁਸੀਂ ਡੈਮੋਕਰੈਟਿਕ ਤਰੀਕੇ ਨਾਲ ਚੁਣੋ ਜਿਹਦੇ ਨਾਲ ਮਰਜ਼ੀ ਹੋ ਜਾ ਪਰ ਜਦੋਂ ਡਿਵੈਲਪਮੈਂਟ ਕਰਾਉਣੀ ਐ ਪਿੰਡਾਂ ਦੀ ਉਦੋਂ ਪਿੰਡ ਦੇ ਤਾਂ ਹੀ ਤੁਸੀਂ ਚੋਣ ਨਿਸ਼ਾਨੀ ਦਿੱਤਾ ਕਿਸ ਸਰਪੰਚਾਂ ਨੂੰ ਵੀ ਸਾਨੂੰ ਸਰਪੰਚ ਜਿਹੜੇ ਨੇ ਉਹ ਪਿੰਡਾਂ ਦੇ ਚਾਹੀਦੇ ਨਾ ਕਿ ਪਾਰਟੀਆਂ ਦੇ ਸਰਪੰਚ ਸਾਹਿਬਾਂ ਨਾਲ ਇਹਨੇ ਥੋੜਾ ਕਈ ਪਾਰਟੀਆਂ ਨਾਲ ਸੰਬੰਧ ਹੋਊਗਾ ਕੋਈ ਪ੍ਰੋਬਲਮ ਨਹੀਂ ਡੈਮੋਕਰੈਟਿਕ ਰਾਈਟ ਹੈ ਪਰ ਜਦੋਂ ਪਿੰਡ ਦੇ ਵਿਕਾਸ ਦੀ ਗੱਲ ਹੈ ਉਦੋਂ ਸਾਰੇ ਇਕੱਠੇ ਹੋ ਜਾਇਆ ਕਰੋ ਵੋਟਾਂ ਵੇਲੇ 15 20 ਦਿਨ ਦੀ ਰੌਲਾ ਹੁੰਦਾ ਜਿਆਦਾ ਕਿੰਨਾਕ ਹੁੰਦਾ ਤੇ ਉਦੋਂ ਜਿੰਦ ਮਰਜੀ ਹੋ ਜਾ ਜਿੰਦ ਮਰਜੀ ਹੋ ਜਾ ਤੁਹਾਡਾ ਆਪਣਾ ਹੱਕ ਹੈ ਪਰ ਪਿੰਡ ਵਾਸਤੇ ਨਾ ਇਹ ਹੋਵੇ ਕੋਈ 5 ਸਾਲ ਤੜਾ ਹੀ ਬਣਿਆ ਰਿਹਾ ਟੂਰਨਾਮੈਂਟ ਤਿੰਨ ਤਿੰਨ ਹੋਣ ਲੱਗ ਗਿਆ ਹੁਣ ਪਿੰਡ 'ਚ ਆ ਕਾਲੀਆਂ ਦਾ ਟੂਰਨਾਮੈਂਟ ਆਈ 20 ਦਿਨ ਬਾਅਦ ਉਸੇ ਪਿੰਡ 'ਚ ਆ ਕਾਂਗਰਸੀਆਂ ਟੂਰਨਾਮੈਂਟ ਆ ਗਿਆ ਪਿੰਡਾਂ ਦਾ ਟੂਰਨਾਮੈਂਟ ਵੀ ਪਾਰਟੀਆਂ ਦੇ ਹੋਗੇ ਹੋਰ ਤਾਂ ਹੋਰ ਮੈਂ ਇੱਕ ਪਹਿਲਾ ਪ੍ਰੋਗਰਾਮ ਤੇ ਗਿਆ ਜਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ ਕਿਤੇ ਪ੍ਰੋਗਰਾਮ ਤੇ ਗਿਆ ਇੱਕ ਸਹਿਰ ਦੇ ਦਸਹਿਰੇ ਦੇ ਪ੍ਰੋਗਰਾਮ ਤੇ ਤੇ ਅਜ ਰਾਵਣ ਜਾਂ ਦੇਖਿਆ ਸੀ ਮਹੇਂਗਨਾਥ ਕੁੰਮਕਾਰ ਨੇ ਕਿਹਾ ਇੱਥੇ ਹੋਣਾ ਅਸੀਂ ਕਿਹਾ ਜੀ ਪਹੁੰਚ ਗਏ ਕਹਿੰਦੇ ਕਿੱਥੇ ਅਸੀਂ ਕਿਹਾ ਸਟੇਜ ਦੇ ਮਗਲੇ ਪਾਸੇ ਕਹਿੰਦੇ ਜੀ ਸਟੇਜ ਦੇ ਮਲੇ ਪਾਸੇ ਕੋਈ ਗੱਡੀ ਨਹੀਂ ਸਿਰਫ ਸਟੇਜ ਦੇ ਮਲੇ ਪਾਸੇ ਖੜੇ ਹਾਂ ਕਹਿੰਦੇ ਕਿੱਥੇ ਖੜੇ ਹੋ ਅਸੀਂ ਕਿਹਾ ਜੀ ਰਾਵਣ ਮਹੇਂਗਨਾਥ ਕੁੰਮਕਾਰ ਦੇ ਜਿਹੜੇ ਬੁੱਤ ਲੱਗੇ ਨੇ ਓਹੋ ਤੁਸੀਂ ਕਿਤੇ ਕਾਲੀਆਂ ਵਾਲੇ ਰਾਵਣ ਗੁਰਦੈ ਨਹੀਂ ਪਹੁੰਚ ਗਏ ਆਪਣਾ ਦੂਜਾ ਜੀ ਕਾਂਗਰਸੀਆਂ ਦਾ ਮੈਂ ਖੈ ਰਾਵਣ ਨੇ ਨਹੀਂ ਜ਼ਿੰਦਗੀ ਸੋਚਿਆ ਹੋਊਗਾ ਮੈਂ ਵੀ ਕਾਂਗਰਸੀ ਜੀ ਅਕਾਲੀ ਹੋ ਸਕਦਾ ਯਾਰ ਤੁਸੀਂ ਸਾਰੇ ਆਟਾਟ ਨੇ ਇਹ ਸਾਥੇ ਦੱਸੋ ਇੱਕ ਤੇ ਆਏ ਪ੍ਰੋਗਰਾਮ ਤੇ ਮੈਨੂੰ ਯਾਦ ਹੈ ਚਾਰ ਆਰਥਲ ਦਸਹਰੇ ਤੋਂ ਬਾਅਦ ਦਿਵਾਲੀ ਵੀ ਲੰਗੀ 2 ਦਿਨ ਬਾਅਦ ਤੁਹਾਡੀ ਤੋਂ ਬਾਅਦ ਪ੍ਰੋਗਰਾਮ ਮੈਂ ਗਿਆ ਤੇ 라ਵਣ ਮਹਿਗਨਾ ਤੇ ਕੁੰਮ ਕੰਦੇ ਲਾਈ ਬੈਠੇ ਮੈਂ ਕਿਹਾ ਯਾਰ ਦਿਵਾਲੀ ਲੰਗੀ ਤੁਸੀਂ ਦਸਹਿਰੇ ਦਾ ਹੌਣ ਕਰਾ ਰਹੇ ਹੋ ਇਹ ਦਸਹਿਰਾ ਤਾਂ ਅਸੀਂ ਉਸੇ ਦਿਨ ਹੀ ਮਨਾਉਂਦੇ ਹੁੰਦੇ ਆ ਪਰ ਬੁਢੀ ਪਾਰਟੀਆਂ ਨਾਲ ਇੱਕਦਮ ਪਹਿਲੇ 라ਵਣ ਮਾਕ ਲਾਗੇ ਕਹਿੰਦੇ ਅਸੀਂ ਕਰਾਂਗੇ ਆਂ ਬੀਰਨ ਲੇਟ ਹੀ ਹੋ ਜੇ ਕੰਮ ਮਤਲਬ ਬਟਾਰਾ 라ਵਣ ਬਣਾ ਕੇ ਫੋਕਾਂਗੇ ਮੈਂ ਕਿਹਾ ਪਹਿਲੀ ਵਾਰ ਦੇਖਿਆ ਵੀ 라ਵਣ ਨੂੰ ਸਟੇ ਮਿਲ ਗਈ ਯਾਰ 25 ਦਿਨ ਦੀ ਸਟੇ ਮਿਲ ਗਈ ਦੱਸੋ ਹੈ ਸੋ ਐ ਸਤ੍ਰਾਂ ਤੇ ਆਪਣੇ ਧੜੇ ਬੰਦੀਆਂ ਇਹਨਾਂ ਨੇ ਬਣਾਈਆਂ ਵਿਰੋਧੀ ਧਰਾਂ ਪਿੰਡਾਂ 'ਚ ਧੜੇ ਬੰਦੀਆਂ ਖੜੀਆਂ ਕਰਕੇ ਪਿੰਡਾਂ ਦਾ ਇਹਨਾਂ ਨੇ ਉਜਾੜਾ ਕਰਕੇ ਰੱਖਤਾ ਜੇ ਪਿੰਡਾਂ ਨੂੰ ਬਚਾਉਣਾ ਹੈ ਪਿੰਡਾਂ ਨੂੰ ਇੱਕ ਕਰਨਾ ਹੈ ਖੇੜੇ ਨਗਰ ਵਸਦੇ ਰਹਿਣ ਇਹਦੇ ਬਾਰੇ ਜੇ ਕੋਈ ਸੁਝਾਅ ਤੁਹਾਡੇ ਕੋਲੇ ਹੋਵੇ ਤਾਂ ਮੈਨੂੰ ਚੰਗਾ ਲੱਗੂਗਾ ਜੇ ਲਿਖ ਕੇ ਦੇਣਾ ਲਿਖ ਕੇ ਦੇ ਦਿਓ ਜੇ ਡਿਪਟੀ ਕਮਿਸ਼ਨਰ ਸਾਹਿਬ ਨਾਲ ਗੱਲ ਕਰਨੀ ਹੈ ਜਾਂ ਬਾਅਦ 'ਚ ਕਰਨੀ ਹੈ ਗੱਲ ਬਾਅਦ 'ਚ ਕਰ ਲਿਓ ਤਾਂ ਅਸੀਂ ਕੋਈ ਇਦਾਂ ਦਾ ਫੈਸਲਾ ਬਿਲਕੁਲ ਨਹੀਂ ਲਵਾਂਗੇ ਜਿਸ ਵਿੱਚ ਤੁਹਾਡੀ رائے ਨਾ ਹੋਵੇ ਪਬਲਿਕ ਦੀ ਰਾਏ ਤੋਂ ਬਿਨਾ ਇਵਨ ਅਸੀਂ ਉਸ ਬਿੱਲ ਦਾ ਵਿਰੋਧ ਕੀਤਾ ਸੀ ਉੱਥੇ ਬਿੱਲ ਵਾਪਸ ਤਾਂ ਹੋ ਗਿਆ ਸੀਗਾ ਇੱਕ ਵਾਰੀ ਤਾਂ ਵਾਪਸ ਕਰਾਇਆ ਸੀ ਜਿਹਦੇ ਵਿੱਚ ਐਕਵਾਇਰ ਜਦੋਂ ਐਕਵਾਇਰ ਕਰਦੇ ਹਨ ਉਹ ਐਕਵਾਇਰ ਦੇ ਵਿੱਚ ਵੀ ਇਹ ਕਲੋਜ਼ ਹੈ ਕਿ ਜੇ ਨਾ ਜਰਾ 80% ਉਸ ਪਿੰਡ ਦੇ ਕਿਸਾਨ ਸਹਿਮਤ ਨਹੀਂ ਹੁੰਦੇ ਤਾਂ ਐਕਵਾਇਰ ਨਹੀਂ ਕਰ ਸਕਦੇ 4 ਗੁਣਾ ਕਲੈਕਟਰ ਰੇਟ ਤੋਂ ਵੱਧ ਉਹਨਾਂ ਨੂੰ ਪੈਸੇ ਮਿਲਣਗੇ ਫਿਰ ਉੱਥੇ ਇੱਕ ਸਰਵੇ ਹੋਊਗਾ ਆਲੇ-ਦਾਲ ਦੇ ਪਿੰਡਾਂ ਦਾ ਕਿ ਉਹਨਾਂ ਦੇ ਸੇਧ ਦਾ ਸਰਵੇ ਤੇ 2 ਸਾਲਾਂ ਬਾਅਦ ਉਸ ਫੈਕਟਰੀ ਲੱਗਣ ਤੋਂ ਬਾਅਦ ਫੇਰ ਹੋਊਗਾ ਜੇ ਕੋਈ ਸਾਹ ਦਮੇ ਦੇ ਜਾਂ ਕੋਈ ਹੋਰ ਬਿਮਾਰੀਆਂ ਦੇ ਪੇਸ਼ੈਂਟ ਵੱਧ ਗਏ ਤਾਂ ਸਾਰਾ ਕੰਪਨਸੇਸ਼ਨ ਉਹਨੂੰ ਦੇਣਾ ਪਊਗਾ ਇਹ ਤਾਂ ਭਾਜੀਪੀਰ ਦਾ ਸਾਰੇ ਹੀ ਕੱਟਣ ਲੱਗੇ ਸੀ ਅਸੀਂ ਰੋਲਾ ਪਾ ਕੇ ਬਚਾਇਆ ਜੀ ਉਦੋਂ ਉਥੇ ਪਾਰਲੀਮੈਂਟ ਚ ਤਾਂ ਕੋਈ ਸ਼ਨਬਿਲ ਕੋਈ ਪੜੇ ਲਿਖੇ ਬੈਠੇ ਉਹਨਾਂ ਨੂੰ ਪਤਾ ਹੋਣਾ ਬਾਅਦ ਚ ਕਮੇਟੀ ਨੂੰ ਰਿਕਾਰਡ ਕਰਦਾ ਸੀ ਤੇ ਉਹ ਬੜੀ ਮੁਸ਼ਕਲ ਨਾਲ ਰੋਕਿਆ ਸੀ ਸੋ ਅਸੀਂ ਤਾਂ ਉਹ ਹੱਕ ਚ ਵੋਟ ਪਾਈਆਂ ਜਨਾਬ ਅਜੀ ਕਿਉਂ ਚਾਹਾਂਗੇ ਕਿ ਸਾਡੀ ਜਿਹੜੀ ਛੋਟੇ ਦੇ ਸਿਰ ਵਰਗੀ ਜ਼ਮੀਨ ਜਿਹੜੀ ਆ ਉਹ ਕਿਸੇ ਐਵੇਂ ਲੈਂਡ ਮਾਫੀਏ ਦੇ ਜਾਂ ਕਿਸੇ ਹੋਰ ਦੇ ਬਸ ਪੈ ਜੇ ਜਾਇਹਾ ਜੀ ਕੋਈ ਫਾਈਲ ਜਿਹੜੀ ਤੁਹਾਨੂੰ ਪਤਾ ਨਾ ਹੋਵੇ ਤੇ ਬਾਅਦ ਚ ਪਤਾ ਲੱਗੇ ਉਹੀ ਜ਼ਮੀਨ ਥੋੜੇ ਵਾਲੀ ਜਿਵੇਂ ਉਹ ਹੋਂ ਦਾ ਡਿਸਕਵਰੀ ਚੈਨਲ ਤੇ ਨਹੀਂ ਦੇਖਦੇ ਸ਼ੇਰ ਚਾਰ ਪੰਜ ਸ਼ੇਰਾਂ ਨਾਲ ਪਲੈਨਿੰਗ ਕਰਕੇ ਇੱਧਰ ਦੀ ਹੋ ਕੇ ਉੱਧਰ ਦੀ ਹੋ ਕੇ ਮਾਰ ਲੈਂਦੇ ਆ ਇੱਕ ਸ਼ਿਕਾਰ ਹਜੇ ਦੋ ਦੋ ਬੁਰਕੀਆਂ ਹੀ ਲਾਈਆਂ ਹੁੰਦੀਆਂ ਨੇ ਉਹ ਲੱਕਰ ਬੱਗੇ ਜੀ ਆ ਜਾਂਦੇ ਆਉ ਆਉ ਜੇ ਕਰਕੇ ਹਨਾ ਉਹ ਆਉਂਦੇ 50 60 ਹੈ ਉਹ ਬਸ 2 ਬਤਾਰ ਮਿੰਟਾਂ ਬਾਅਦ ਸ਼ੇਰਾਂ ਨੂੰ ਭਜਾਉਂਦੇ ਆ ਜਿਹੜਾ ਉਹਨਾਂ ਨੇ ਮਾਰਿਆ ਹੁੰਦਾ ਉਹਨੂੰ ਖਾਣ ਲੱਗ ਜਾਂਦੇ ਆ ਸ਼ੇਰਾਂ ਦੇ ਮੂੰਹ ਤੇ ਲਹੂ ਜਿਹਾ ਲੱਗ ਜਾਂਦਾ ਐਂ ਪਰਾਂ ਬੈਠੇ ਦੇਖੀ ਜਾਂਦੇ ਨੇ ਯਾਰ ਮੈਂ ਮਾਰਿਆ ਸੀ ਇਹ ਜਿਹੜਾ ਖਾਈ ਜਾਂਦਾ ਉਹ ਹਾਲਤਾ ਸਾਡੀ ਕਰ ਦਿੰਦੇ ਆ ਇਹ ਵੀ ਸਾਡੀ ਜ਼ਮੀਨ ਹੁੰਦੀ ਸੀ ਜਿਹੜੀ ਹੁਣ ਇੰਨੇ ਕਰੋੜ ਰੁਪਏ ਗੱਜਾ ਰਹੀ ਹੈ ਇੰਨੇ ਲੱਖ ਰੁਪਏ ਗੱਲ ਜਾ ਰਹੀ ਹੈ ਐਂ ਪਛਤਾਈ ਜਾਂਦੇ ਨੇ ਜੀ ਸੋ ਅਸੀਂ ਸ਼ੇਰਾਂ ਨੂੰ ਸ਼ੇਰ ਹੀ ਰੱਖਣੇ ਚਾਹੁੰਦੇ ਆ ਅਸੀਂ ਇਹਨਾਂ ਵਾਂਗੂ ਲੱਕੜ ਬੱਗੇ ਨਹੀਂ ਬਣਨਾ ਚਾਹੁੰਦੇ ਕਿ ਜਿਹੜੇ ਮਾਰੇ ਹੋਏ ਸ਼ਿਕਾਰਾਂ ਨੂੰ ਖਾਣ ਸੋ ਬਹੁਤ ਬਹੁਤ ਧੰਨਵਾਦ ਜਿਉਂਦੇ ਵੱਸਦੇ ਰਹੋ ਤਰੱਕੀਆਂ ਕਰੋ ਜਿੰਦਾਬਾਦ ਰਹੋ ਆਬਾਦ ਰਹੋ ਤੇ ਤੁਹਾਡੇ ਸੁਝਾਵਾਂ ਦੀ ਸਾਨੂੰ ਜਿਹੜੀ ਇੰਤਜ਼ਾਰ ਰਹੂਗਾ ਜੇ ਕਿਸੇ ਨੇ ਬੋਲਣਾ ਵੀ ਚਾਹੁੰਦਾ ਕੋਈ ਜਾਂ ਕੋਈ ਸਵਾਲ ਕਰਨਾ ਚਾਹੁੰਦਾ ਤਾਂ ਮਾਈਕ ਤੁਹਾਨੂੰ ਦੇ ਸਕਦੇ ਹਾਂ ਮੈਂ ਤਾਂ ਧੰਨਵਾਦ ਬਥੜਾ